ਸਤਿ ਸ੍ਰੀ ਅਕਾਲ ਜੀ। ਹੁਣ ਜੀ ਆਪਾਂ ਮਿੱਠੀਆਂ ਮੱਠੀਆਂ ਦਾ ਆਟਾ ਤਿਆਰ ਕਰ ਲਿਆ ਜੀ। ਹੁਣ ਆਪਾਂ ਘਿਓ ਪਾਵਾਂਗੇ ਜੀ ਵਿੱਚ, ਫਿਰ ਉਹਨੂੰ ਮਿਕਸ ਕਰਕੇ ਜੀ ਫਿਰ ਆਪਾਂ ਮਿੱਠਾ ਵਿੱਚ ਬਣਾਵਾਂਗੇ ਜੀ, ਰਲ ਕੇ ਸਾਰਾ ਮਿਕਸ ਕਰਕੇ ਜੀ ਫਿਰ ਆਪਣੇ ਮੱਠੀਆਂ ਬਣਨਗੀਆਂ। ਘਿਓ ਪਾਉਣ ਲੱਗੇ ਜੀ, ਇਹਨੂੰ ਮਿਕਸ ਕਰਦੇ ਹਾਂ ਜੀ। ਹੁਣ ਆਪਾਂ ਮਿਕਸ ਕਰਕੇ ਜੀ ਫਿਰ ਵਿੱਚ ਮਿੱਠਾ ਬਣਾਵਾਂਗੇ ਜੀ। ਮਿੱਠਾ ਤਿਆਰ ਆ।
ਸਾਰੇ ਘਿਓ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲੈਣਾ ਆਪਾਂ ਨੇ।
ਹਾਂ ਜੀ, ਮਿਕਸ ਕਰਕੇ ਮਿੱਠਾ ਪਾਵਾਂਗੇ ਜੀ ਵਿੱਚ, ਫਿਰ ਮਿੱਠਾ ਮਿਕਸ ਕਰਕੇ ਜੀ ਫਿਰ ਇਹਨੂੰ ਗੁੰਨ ਲਾਂਗੇ ਜੀ ਮਿੱਠੇ ਨਾਲ।
ਗਰਮ ਪਾਣੀ ਦੇ ਵਿੱਚ ਸ਼ੱਕਰ ਨੂੰ ਆਪਾਂ ਨੇ ਪਾ ਲਿਆ, ਵਿੱਚ ਥੋੜ੍ਹੀ ਜਿਹੀ ਚੀਨੀ ਪਾ ਲਈ ਵੀ ਮਠਿਆਸ ਵਧੀਆ ਹੋ ਜੇ। ਅਤੇ ਆਪਣਾ ਪਾਣੀ ਆ ਜਿਹੜਾ ਆਪਾਂ ਨੇ ਪੁਣ ਕੇ ਚੰਗੀ ਤਰ੍ਹਾਂ ਤਿਆਰ ਕਰਕੇ ਰੱਖ ਲਿਆ। ਹੁਣ ਆਪਣਾ ਆਟਾ ਜਿਹੜਾ ਉਹ ਤਿਆਰ ਹੋ ਚੁੱਕਿਆ। ਬਸ ਇੱਕ ਵਾਰ ਮੁੱਠੀ ਮੀਚ ਕੇ ਦੇਖ ਲਓ ਵੀ ਮੋਣ ਬਿਲਕੁਲ ਹੀ ਸਹੀ ਹੈ। ਜੇ ਮੁੱਠੀ ਬਣ ਗਈ ਲੱਡੂ ਵਾਂਗੂ ਤਾਂ ਆਪਣਾ ਮੋਣ ਆ ਦੇਖੋ ਜਿਸ ਤਰ੍ਹਾਂ ਆ ਪਏ ਨੇ ਲੱਡੂ, ਦੇਖੋ ਮੋਣ ਬਿਲਕੁਲ ਹੀ ਪਰਫੈਕਟ ਆ।
ਦੇਖੋ ਜੀ ਲੱਡੂ ਸੈੱਟ ਆ ਜੀ ਆਟਾ।
ਹਾਂਜੀ, ਹਾਂ ਜੀ। ਜੇ ਮੋਣ ਘੱਟ ਹੋਵੇ ਫਿਰ ਲੱਡੂ ਨਹੀਂ ਬਣਦਾ ਆਪਣਾ।
ਫੇਰ ਨਹੀਂ ਜੀ ਬਣਦਾ ਲੱਡੂ। ਇਹਨੂੰ ਮਿਕਸ ਪੂਰਾ ਕਰ ਲਓ।
ਹਾਂ ਜੀ, ਆ ਦੇਖੋ ਮਸਲ ਤੇ ਮਸਲ ਤੇ ਲੱਡੂ ਬਣ ਜਾਂਦੇ ਨੇ ਆਪਣੇ।
ਪਾਣੀ ਪਾਉਂਦੇ ਆ ਜੀ ਮਿੱਠਾ ਵਿੱਚ, ਮਿਕਸ ਹੋ ਜੂਗਾ ਜੀ ਪੂਰਾ।
ਜਿਹੜਾ ਆਪਣਾ ਆਟਾ ਉਹ ਨਾ ਆਪਾਂ ਨੇ ਜ਼ਿਆਦਾ ਕਰੜਾ ਗੁੰਨਣਾ।
ਨਾ ਜ਼ਿਆਦਾ ਪਤਲਾ ਜੀ,
ਹਾਂ।
ਥੋੜਾ ਜਿਹਾ ਥੋੜਾ ਪਾਣੀ ਤੇ ਫਿਰ ਪਤਲਾ ਹੋ ਜੂ। ਬਸ ਬਸ।
ਆਟੇ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਗੁੰਨਣਾ।
ਚੰਗੀ ਤਰ੍ਹਾਂ ਗੋ ਦੇ ਦਿਓ ਜੀ ਆਟੇ ਨੂੰ, ਐਨ ਮਿਕਸ ਕਰ ਲਿਓ। ਆਟਾ ਕਰਤਾ ਜੀ ਐਨ। ਦੇਖਿਓ ਮੱਠੀਆਂ ਖਾ ਕੇ, ਨਾਨੀ ਦੀਆਂ ਮੱਠੀਆਂ ਦੇਖੀ ਖਾ ਕੇ। ਲੈ
ਆਟਾ ਹੋ ਗਿਆ ਆਪਣਾ ਤਿਆਰ ਜੀ।
ਤਿਆਰ। ਮੱਠੀਆਂ ਬਣਾਈਏ ਜੀ।
ਹਾਂਜੀ, ਹੁਣ ਆਪਾਂ ਇਹਦੇ ਗੋਲ ਗੋਲ ਪੇੜੇ ਕਰ ਲਾਂਗੇ ਤੇ ਫਿਰ ਆਪਾਂ ਮੱਠੀਆਂ ਕਰਦੇ ਹਾਂ ਤਿਆਰ।
ਹਾਂਜੀ, ਮੱਠੀਆਂ ਬਣਾ ਜੀ। ਦੇਖੋ ਜੀ, ਹੁਣ ਆਪਾਂ ਨੇ ਹੁਣ ਪੇੜੇ ਕਰ ਲੈਣੇ ਜੀ, ਫਿਰ ਆਪਾਂ ਨੇ ਰੋਟੀ ਵਾਂਗੂ ਵਧਾ ਲੈਣਾ, ਫਿਰ ਜੀ ਕੱਟ ਕੱਟ ਉਹਨਾਂ ਦੀਆਂ ਮੱਠੀਆਂ ਬਣਾ ਲੈਣੀਆਂ ਨੇ। ਬਸ ਪੁੱਤ, ਬਹੁਤ ਠੀਕ ਆ, ਕੱਟ ਲਓ ਜੀ।
ਫਿਰ ਆਪਾਂ ਨੇ ਐਵੇਂ ਆਪਾਂ ਨੇ ਚੌਰਸ ਪੀਸ ਕਰ ਲੈਣੇ ਨੇ ਜੀ। ਰੋਟੀ ਨਾ ਜ਼ਿਆਦਾ ਮੋਟੀ ਰੱਖਣੀ ਆ, ਨਾ ਜ਼ਿਆਦਾ ਪਤਲੀ ਰੱਖਣੀ ਆ, ਇੰਨਾ ਕੁ ਰੱਖਣਾ ਆਪਾਂ ਨੇ।
ਨਾ ਜ਼ਿਆਦਾ ਪਤਲੀ।
ਫਿਰ ਇੱਕ ਭਾਂਡਾ ਰੱਖੋ ਲਵੇ, ਨਾਲ ਦੀ ਨਾਲ ਉਹਦੇ ਵਿੱਚ ਰੱਖੀ ਜਾਓ। ਆਪਣੀਆਂ ਮੱਠੀਆਂ ਇਸੇ ਤਰ੍ਹਾਂ ਆਪਾਂ ਨੇ ਸਾਰੀਆਂ ਤਿਆਰ ਕਰ ਲੈਣੀਆਂ ਨੇ, ਰੋਟੀਆਂ ਵੇਲ ਵੇਲ ਕੇ ਤੇ ਪੇੜੇ ਕਰ ਲੈਣੇ ਨੇ। ਆਪਣੀਆਂ ਮੱਠੀਆਂ ਨੇ ਜਿਹੜੀਆਂ ਜੀ ਉਹ ਬਣ ਕੇ ਤਿਆਰ ਹੋ ਗਈਆਂ। ਆ ਦੇਖੋ, ਆਪਾਂ ਨੇ ਇਸ ਤਰ੍ਹਾਂ ਸਾਰੀਆਂ ਮੱਠੀਆਂ ਨੇ ਜਿਹੜੀਆਂ ਕੱਟ ਲੈਣੀਆਂ ਨੇ, ਵਿੱਚ ਅਸੀਂ ਨੇ ਗੋਲ ਵੀ ਕਰ ਲਈਆਂ ਨੇ, ਹਨਾ। ਤੇ ਫਿਰ ਆਪਾਂ ਹੁਣ ਇਹਨਾਂ ਨੂੰ ਤਲਾਂਗੇ ਤੇਲ ਦੇ ਵਿੱਚ। ਬਹੁਤ ਹੀ ਟੇਸਟੀ ਬਣਦੀਆਂ ਨੇ, ਬਿਲਕੁਲ ਹੀ ਕਰੰਚੀ ਕਰੰਚੀ ਹੁੰਦੀਆਂ ਨੇ। ਲਓ ਜੀ, ਆਪਣਾ ਤੇਲ ਆ ਜਿਹੜਾ ਗਰਮ ਹੋ ਚੁੱਕਿਆ।
ਹਾਂ ਜੀ, ਹੁਣ ਮੱਠੀਆਂ ਪਾਵਾਂਗੇ ਜੀ ਅਸੀਂ।
ਆਪਾਂ ਨੇ ਇੱਕ ਮੱਠੀ ਪਾ ਕੇ ਦੇਖ ਲਿਆ ਵੀ ਤੇਲ ਗਰਮ ਹੋਇਆ ਕਿ ਨਹੀਂ ਹੋਇਆ ਹੈਗਾ। ਮੱਠੀ ਆਪਣੀ ਉੱਪਰ ਆ ਗਈ। ਅੱਗ ਮੱਚ ਰਹੀ ਹੈ ਚੁੱਲ੍ਹੇ ਦੇ ਵਿੱਚ ਫੁੱਲ। ਵੈਸੇ ਇਹ ਚੀਜ਼ਾਂ ਆਪਾਂ ਗੈਸ 'ਤੇ ਹੀ ਬਣਾ ਸਕਦੇ ਹਾਂ, ਪਰ ਜਿੰਨੀ ਸਵਾਦ ਚੁੱਲ੍ਹੇ 'ਤੇ ਬਣਦੀ ਹੈ ਚੀਜ਼ ਉਨੀ।
ਉਨੀ ਗੈਸ ਦੀ ਸਵਾਦ ਨਹੀਂ ਲੱਗਦੀ।
ਹਾਂਜੀ।
ਅੰਦਰ।
ਦੇਖੋ ਜੀ, ਗੁਲਗੁਲੇ ਆਪਣੇ ਗੋਲ ਗੱਪਿਆਂ ਵਾਂਗੂ, ਉਹ ਸੌਰੀ, ਮੱਠੀਆਂ ਗੋਲ ਗੱਪਿਆਂ ਵਾਂਗੂ ਫੁੱਲ ਕੇ ਉੱਪਰ ਆ ਗਈਆਂ ਨੇ। ਬਿਲਕੁਲ ਹੀ ਪੋਲੀਆਂ ਬਣ ਰਹੀਆਂ, ਤੁਸੀਂ ਦੇਖ ਹੀ ਰਹੇ ਹੋ। ਇਹਨਾਂ ਨੂੰ ਬਸ ਹਿਲਾਉਂਦੇ ਰਹੋ।
ਦੇਖੋ ਜੀ, ਹੁਣ ਆਪਾਂ ਨੇ ਮੱਠੀਆਂ ਬਣਾ ਲਈਆਂ ਜੀ ਮੱਠੀਆਂ।
ਇਸੇ ਤਰ੍ਹਾਂ ਆਪਾਂ ਨੇ ਸਾਰੀਆਂ ਜਿਹੜੀਆਂ ਮੱਠੀਆਂ ਨੇ ਆਪਣੀਆਂ ਬਣਾ ਲੈਣੀਆਂ ਨੇ। ਤੁਸੀਂ ਨੇ ਬਿਲਕੁਲ ਹੀ ਆਰਾਮ ਦੇ ਨਾਲ ਤੇਲ ਦੇ ਵਿੱਚ ਪਾਉਣੀਆਂ ਨੇ, ਕਿਉਂਕਿ ਤੇਲ ਗਰਮ ਹੁੰਦਾ ਜ਼ਿਆਦਾ, ਹੱਥ 'ਤੇ ਵੀ ਛਿੱਟੇ ਪੈ ਜਾਂਦੇ ਨੇ।
ਇਹਨਾਂ ਨੂੰ ਅੰਦਰ ਲਿਆ ਹਲਿਆਣਾ ਨਹੀਂ।
ਆਰਾਮ ਦੇ ਨਾਲ ਹਿਲਾ ਦਿਓ। ਜਦੋਂ ਤੇਲ ਗਰਮ ਹੁੰਦਾ, ਨਾਲ ਦੀ ਨਾਲ ਬਣ ਕੇ ਤਿਆਰ ਹੋ ਜਾਂਦੀਆਂ ਨੇ। ਗੁਲਗੁਲਿਆਂ ਦੀ ਤਰ੍ਹਾਂ ਫੁੱਲ ਫੁੱਲ ਕੇ ਉੱਪਰ ਆ ਰਹੀਆਂ ਨੇ, ਦੇਖੋ। ਦੇਖੋ, ਬਿਲਕੁਲ ਪੋਲੀਆਂ ਪਈਆਂ ਨੇ।
ਉਹਨਾਂ ਨੇ ਮਿੱਠਾ ਵੀ ਪੱਕਦਾ ਪਿਆ। ਅਸੀਂ ਮੱਠੀਆਂ ਬਣਾਈਆਂ ਨੇ ਜੀ, ਤੁਸੀਂ ਖਾ ਕੇ ਦੇਖਿਓ ਜੀ, ਸਵਾਦ ਬਣਨਾ। ਸਾਡੀ ਵੀਡੀਓ ਜੀ ਜ਼ਰੂਰ ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ।